ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਨੂੰ ਤੁਸੀਂ ਇਸ ਗਾਣੇ ਦੇ ਨਾਲ ਅਕਸਰ ਨੱਚਦਿਆਂ ਦੇਖਿਆ ਹੋਊਗਾ, ਤੀਰ ਜਾ ਛੱਡ ਦੇ ਕਿ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਕੱਲ ਦਿੱਲੀ ਵਾਲਿਆਂ ਤੋਂ, ਕੇਜਰੀਵਾਲ ਟੀਮ ਤੋਂ ਦਬੇ ਨਹੀਂ, ਵਿਛੇ ਹੋਏ ਮਹਿਸੂਸ ਹੁੰਦੇ ਨੇ, ਲੰਬੇ ਪਏ ਹੋਏ ਮਹਿਸੂਸ ਹੁੰਦੇ ਨੇ। ਪਰਮਾਤਮਾ ਤੁਹਾਡੀ ਸਿਹਤ ਨੂੰ ਠੀਕ ਰੱਖੇ। ਅਸੀਂ ਤਾਂ ਤੁਸੀਂ ਹਾਲਾਂਕਿ ਕਸਰ ਨਹੀਂ ਛੱਡੀ, ਉਹ ਜਹਾਨ ਦੇ ਝੂਠ ਬੋਲੇ, ਪਰ ਅਸੀਂ ਤਾਂ ਫਿਰ ਵੀ ਤੁਹਾਡੀ ਸਿਹਤ ਦੀ ਵੀ ਚੰਗੀ ਹੋਣ ਦੀ ਕਾਮਨਾ ਕਰਦੇ ਹਾਂ ਤੇ ਤੁਹਾਡੇ ਨਾਲ ਹੋ ਰਹੇ ਧੱਕੇ ਦੀ ਆਵਾਜ਼ ਵੀ ਬੁਲੰਦ ਕਰਦੇ ਹਾਂ। ਹਾਲਾਤ ਇਹ ਨੇ ਕਿ ਜਦੋਂ ਤੁਸੀਂ ਮੁੱਖ ਮੰਤਰੀ ਹਸਪਤਾਲ ਵਿੱਚ ਦਾਖਲ ਹੁੰਦਾ, ਪੰਜਾਬ ਦਾ ਕੋਈ ਐਮਐਲਏ, ਮੰਤਰੀ ਤੁਹਾਡੀ ਸਿਹਤ ਕਾਮਨਾ ਦੀ ਕੋਈ ਪੋਸਟ ਨਹੀਂ ਪਾਉਂਦਾ, ਕਿਉਂਕਿ ਦਿੱਲੀ ਵਾਲਿਆਂ ਦੀ ਘੁਰਕੀ ਸੀ ਕਿ ਪਤਾ ਨਹੀਂ ਤੁਹਾਨੂੰ ਕਦੋਂ ਬਦਲ ਦੇਣਾ। ਹਾਲਾਤ ਇਹ ਨੇ ਕਿ ਤੁਹਾਡੇ ਹੁਣ ਪੀਏ ਕੇਜਰੀਵਾਲ ਐਂਡ ਟੀਮ ਨੇ ਲਾ ਕੇ ਦਿੱਲੀ ਤੋਂ ਭੇਜੇ ਨੇ, ਤੇ ਬੰਦਾ ਪਤਾ ਕੌਣ ਭੇਜਿਆ? ਇਹ ਪੰਜਾਬੀਆਂ ਨੂੰ ਜਾਣਨਾ ਬਹੁਤ ਜ਼ਰੂਰੀ ਆ। ਜਿਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੁਣੀ ਹੋਈ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ, ਉਹਦੇ ਨਾਲ ਕੁੱਟਮਾਰ ਕੀਤੀ ਤੇ ਜੇਲ੍ਹ 'ਚ ਰਹਿ ਕੇ ਆਇਆ, ਤੇ ਮਾਨਯੋਗ ਸੁਪਰੀਮ ਕੋਰਟ ਤੋਂ ਉਹਨੂੰ ਜ਼ਮਾਨਤ ਮਿਲੀ, ਤੇ ਜ਼ਮਾਨਤ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਹੈ ਕਿ ਭਾਈ ਖਬਰਦਾਰ ਜੇ ਤੂੰ ਦਿੱਲੀ ਸੀਐਮ ਹਾਊਸ ਦੇ ਨੇੜੇ ਵੀ ਗਿਆ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਬੰਦੇ ਨੂੰ ਕਿਹਾ ਕਿ ਦਿੱਲੀ ਸੀਐਮ ਹਾਊਸ ਦੇ ਨੇੜੇ ਵੀ ਨਹੀਂ ਜਾਣਾ, ਮੇਰੇ ਕੋਲ ਨਿਊਜ਼ ਪੇਪਰ ਆ, ਉਹ ਬੰਦਾ ਹੁਣ ਪੰਜਾਬ ਦਾ ਸੀਐਮ ਹਾਊਸ ਚਲਾਊਗਾ। ਮੁੱਖ ਮੰਤਰੀ ਦੇ ਓਐਸਡੀ ਦੁਰਗੇਸ਼ ਪਾਠਕ, ਰਾਘਵ ਚੱਡਾ, ਕੇਜਰੀਵਾਲ ਤੈਅ ਕਰ ਰਹੇ ਨੇ, ਮੀਡੀਆ ਟੀਮ ਉਹ ਤੈਅ ਕਰ ਰਹੀ ਹੈ, ਪੀਏ ਉਹ ਤੈਅ ਕਰ ਰਹੇ ਨੇ। ਸੀਐਮ ਹਾਊਸ ਕਾਹਦਾ ਰਹਿ ਗਿਆ ਪੰਜਾਬ ਦਾ? ਇਹ ਤਾਂ ਫਿਰ ਦਿੱਲੀ ਸੀਐਮ ਹਾਊਸ ਹੋ ਗਿਆ, ਪੰਜਾਬ ਸੀਐਮ ਹਾਊਸ ਨਹੀਂ। ਹਾਲਾਤ ਇੱਥੋਂ ਤੱਕ ਭੈੜੇ ਬਣੇ ਹੋਏ ਨੇ ਕਿ ਹਰ ਚੀਜ਼ ਹਰ ਚੀਜ਼ ਦੇ ਵਿੱਚ ਦਿੱਲੀ ਵਾਲਿਆਂ ਦਾ ਸਿੱਧਾ ਕਬਜ਼ਾ ਹੋ ਚੁੱਕਿਆ ਆ। ਮੈਂ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਚਾਹੁੰਦਾ।
ਉਹਨੂੰ ਓਐਸਡੀ ਤੋਂ ਹਟਾਇਆ। ਦੂਜਾ ਨਵਨੀਤ ਵਧਵਾ, ਮੈਂ ਜ਼ਿਆਦਾ ਨਹੀਂ ਸੀ ਜਾਣਦਾ। ਜਦੋਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਿਆ ਉਹਨਾਂ ਦੇ ਦਫ਼ਤਰ 'ਚ, ਭਗਵੰਤ ਨੇ ਨਵਨੀਤ ਵਧਵੇ ਨੂੰ ਸੱਦਿਆ। ਉਹਨੂੰ ਕਹਿੰਦੇ ਵੀ ਇਹ ਸੰਧੂ ਸਾਹਿਬ ਨੇ ਆਪਣੇ, ਇਹਨਾਂ ਦਾ ਨੰਬਰ ਸੀਐਮਓ ਦਾ ਜਿਹੜਾ ਗਰੁੱਪ ਹੈ, ਮੀਡੀਆ ਗਰੁੱਪ, ਉਹਦੇ 'ਚ ਐਡ ਕਰ ਦਿਓ। ਉਸੇ ਦਿਨ ਹੀ ਉੱਥੇ ਬੈਠੇ ਬੈਠੇ ਨਵਨੀਤ ਵਧਵੇ ਨੇ ਉਹ ਐਡ ਕਰ ਦਿੱਤਾ। ਤੇ ਜਿੱਥੇ ਜਿੱਥੇ ਮੁੱਖ ਮੰਤਰੀ ਦੇ ਨਾਲ ਮੈਂ ਜਾਂਦਾ ਸੀ, ਉੱਥੇ ਸਾਡੇ ਤੋਂ ਪਹਿਲਾਂ ਉਸ ਮੌਕੇ ਤੇ ਨਵਨੀਤ ਵਧਵਾ ਹਮੇਸ਼ਾ ਮੈਨੂੰ ਖੜਿਆ ਮਿਲਿਆ।
ਇਹ ਮੇਜਰ ਸੰਧੂ ਹੈ, ਇਹਨੇ ਬਹੁਤ ਦੂਜੀਆਂ ਪਾਰਟੀਆਂ ਨੂੰ ਕੋਸਿਆ, ਖਾਸ ਕਰਕੇ ਅਕਾਲੀ ਦਲ ਨੂੰ ਤਾਂ ਰੱਜ-ਰੱਜ ਕੇ ਕੋਸਦਾ ਸੀ ਤੇ ਬਦਲਾਅ ਦੀਆਂ, ਕੇਜਰੀਵਾਲ ਦੀਆਂ, ਮੁੱਖ ਮੰਤਰੀ ਦੀਆਂ ਬਹੁਤ ਸੋਹਲੇ ਗਾਉਂਦਾ ਸੀ। ਅੱਠ ਨੌਂ ਮਿੰਟ ਦੀ ਵੀਡੀਓ ਆ, ਮੈਂ ਨੀਚੇ ਪਾ ਦੂੰਗਾ, ਤੁਸੀਂ ਸੁਣ ਲਿਓ। ਤੇ ਹੁਣ ਜਾਂ ਤਾਂ ਮੁੱਖ ਮੰਤਰੀ ਨੇ ਇਹਨੂੰ ਕਿਹਾ ਕਿ ਮੇਰਾ ਹਾਲਤ ਦੱਸ ਪੰਜਾਬ ਨੂੰ ਕੀ ਬਣ ਗਈ, ਕਿ ਮੇਰਾ ਸਾਰਾ ਕੁਝ ਤਾਂ ਕੇਜਰੀਵਾਲ ਐਂਡ ਟੀਮ ਲਾ ਰਹੀ ਹੈ, ਤੇ ਮੇਰੀ ਕੋਈ ਸੁਣਵਾਈ ਨਹੀਂ, ਮੇਰਾ ਸਾਰਾ ਸਟਾਫ ਉਹਨਾਂ ਲਾ ਕੇ ਭੇਜਤਿਆ। ਕਾਹਦਾ ਛੁੰਛਣੇ ਵਜਾਉਣ ਨੂੰ ਮੁੱਖ ਮੰਤਰੀ ਰਹਿ ਗਿਆ? ਮਾਫ ਕਰਨਾ, ਮੈਂ ਇਹ ਭਾਸ਼ਾ ਮੈਨੂੰ ਵਰਤਣੀ ਨਹੀਂ ਚਾਹੀਦੀ। ਤੁਹਾਡਾ ਮੁੱਖ ਮੰਤਰੀ ਦਾ ਖਾਸਮ ਖਾਸ ਬੰਦਾ ਅੱਜ ਰੋ ਰੋ ਕਹਿ ਰਿਹਾ, ਕਹਿੰਦਾ ਦਿੱਲੀ ਵਾਲੇ ਕੇਜਰੀਵਾਲ ਜੀ ਦਿੱਲੀ ਦੀਆਂ ਚੋਣਾਂ ਲਈ ਮੁੱਖ ਮੰਤਰੀ ਤੋਂ ਫੰਡ ਮੰਗ ਰਹੇ ਨੇ, ਤੇ ਜਦੋਂ ਭਗਵੰਤ ਮਾਨ ਨੇ ਨਾ ਕੀਤੀ, ਉਹ ਕਹਿੰਦੇ ਸਾਰਾ ਕੁਝ ਬਦਲਤਿਆ। ਮਤਲਬ ਇਹ ਇਲਜ਼ਾਮ ਨੇ ਇਸ ਬੰਦੇ ਦੇ, ਜਿਹੜਾ ਮੁੱਖ ਮੰਤਰੀ ਦਾ ਬਹੁਤ ਨੇੜੇ ਦਾ ਬੰਦਾ। ਹੁਣ ਜਾਂ ਤਾਂ ਮੁੱਖ ਮੰਤਰੀ ਨੇ ਆਪ ਬੁਲਵਾਇਆ ਇਹਨੂੰ ਕਿ ਤੂੰ ਦੱਸ ਮੇਰੀ ਹਾਲਤ ਕੀ ਹੈ, ਜਾਂ ਫਿਰ ਇਹ ਆਪ ਬੋਲਿਆ, ਇਹਦੇ ਬਾਰੇ ਵੀ ਦੇਖਾਂਗੇ ਬਾਅਦ ਵਿੱਚ। ਪਰ ਜਿਹੜੀ ਗੱਲ ਅਸੀਂ ਸ਼ੰਕਾ ਜ਼ਾਹਰ ਕਰਦੇ ਸੀ, ਕਹਿੰਦਾ ਚਾਰ ਮੰਤਰੀ ਉਹ ਬਣਾਏ ਨੇ ਜਿਹੜੇ ਫੰਡ ਦਿੱਲੀ ਨੂੰ ਲੈ ਕੇ ਜਾਣਗੇ। ਤਾਂ ਹੀ ਉਹ ਮੈਂ ਕਹਿੰਦਾ ਕਿ ਇਹ ਮਾਡਰਨ ਅਬਦਾਲੀ ਨੇ। ਪਹਿਲਾਂ ਅਬਦਾਲੀ ਇੱਧਰੋਂ ਆਇਆ ਸੀ, ਇਹ ਨਵੇਂ ਰੂਪ ਦੇ ਵਿੱਚ ਆਏ ਨੇ ਇੱਧਰੋਂ। ਕੇਜਰੀਵਾਲ ਐਂਡ ਟੀਮ ਪੰਜਾਬ ਨੂੰ ਲੁੱਟ ਕੇ ਲੈ ਕੇ ਜਾਣਗੇ। ਜਿਹੜਾ ਕੇਜਰੀਵਾਲ ਕਹਿੰਦਾ ਸੀ बीस हज़ार तो मैं माइनिंग से बचा लूंगा, तीस हज़ार मैं करप्शन से बचा लूंगा, साठ हज़ार पैंतीस हज़ार का तो मैंने इंतजाम करके रखा। ਕਿੱਧਰ ਮਾਨ ਸਾਹਿਬ, ਇਹਦੇ ਜ਼ਿੰਮੇਵਾਰ ਤੁਸੀਂ ਵੀ ਹੋ। ਪੰਜਾਬ ਦੇ ਲੋਕਾਂ ਨੇ ਵੋਟ ਤੁਹਾਨੂੰ ਪਾਈ ਸੀ। ਅੱਜ ਪੰਜਾਬ ਦੇ ਬਾਨਵੇਂ ਐਮਐਲਏ ਸਣੇ ਮੁੱਖ ਮੰਤਰੀ ਆਪਣੀ ਕੁਰਸੀ ਨੂੰ ਬਚਾਉਣ ਲਈ ਐ ਉਧਰੋਂ ਝਾਂਕ ਰਹੇ ਨੇ। ਜਿਹੜੇ ਐਮਐਲਏ ਨੇ ਮੁੱਖ ਮੰਤਰੀ ਦੀ ਦਿੱਲੀ ਵਾਲਿਆਂ ਦੇ ਡਰੋਂ ਇੱਕ ਸਿਹਤ ਦੀ ਕਾਮਨਾ ਲਈ ਕੋਈ ਪੋਸਟ ਨਹੀਂ ਪਾਈ। ਹਾਲਾਤ ਕੀ ਨੇ ਪੰਜਾਬ ਦੇ ਯਾਰ, ਦੇਖੋ ਤਾਂ ਸਹੀ ਆਪਾਂ। ਮਤਲਬ ਇੰਨੇ ਭੈੜੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਨੇ ਕਿ ਸਾਰਾ ਕੁਝ ਦਿੱਲੀ ਵਾਲੇ ਤੈਅ ਕਰ ਰਹੇ ਨੇ। ਬੇਨਤੀ ਆ ਮੁੱਖ ਮੰਤਰੀ ਸਾਹਿਬ, ਜਾਗੋ। ਹਾਲਾਂਕਿ ਤੁਹਾਡੇ ਤੇ ਬੀਜੇਪੀ ਦੀ ਛਤਰ ਛਾਇਆ ਪੂਰੀ ਹੈ, ਹੁਣ ਪੂਰੀ ਆੜੀ ਹੈ ਤੁਹਾਡੀ ਹੁਣ ਅਮਿਤ ਸ਼ਾਹ ਜੀ ਨਾਲ, ਤਾਂ ਹੀ ਮਾੜੇ ਮੋਟੇ ਤੁਹਾਡੇ ਪੈਰ ਲੱਗੇ ਹੋਏ ਨੇ, ਨਹੀਂ ਤਾਂ ਕਦੋਂ ਦਾ ਕੇਜਰੀਵਾਲ ਬਦਲ ਦੇਣਾ। ਯਾਦ ਰੱਖਿਓ, ਅਗਲੇ ਸਾਲ ਹੋਣ ਵਾਲੀਆਂ ਸ਼ੁਰੂਆਤੀ ਸਾਲ ਦੇ ਅਗਲੇ ਸਾਲ ਜਿਹੜੀਆਂ ਦਿੱਲੀ ਚੋਣਾਂ ਹੋਣੀਆਂ, ਉਹ ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਪੱਕਾ ਬਦਲ ਦੇਣਗੇ। ਹਾਲਾਂਕਿ ਹੈ ਤਾਂ ਹੁਣ ਵੀ ਤੁਸੀਂ ਡੰਮੀ ਹੋ, ਜਦੋਂ ਸਾਰਾ ਕੁਝ ਉਹਨਾਂ ਨੇ ਲਾ ਲਿਆ। ਮੇਰੀ ਪੰਜਾਬ ਦੇ ਬਾਨਵੇਂ ਐਮਐਲਏ ਨੂੰ ਸਣੇ ਮੰਤਰੀ, ਮੁੱਖ ਮੰਤਰੀ ਬੇਨਤੀ ਹੈ, ਜਾਗੋ, ਪੰਜਾਬ ਨੂੰ ਬਚਾ ਲਓ। ਤੇ ਪੰਜਾਬੀਆਂ ਨੂੰ ਬੇਨਤੀ ਹੈ, ਕਾਹਦਾ ਬਦਲਾਅ ਨੂੰ ਆਪਾਂ ਵੋਟ ਪਾ ਬੈਠੇ? ਕੋਈ ਬਦਲਾਅ ਬਦਲੂ ਨਹੀਂ ਹੈ, ਪੰਜਾਬ ਨਾਲ ਬਦਲਾ। ਪੰਜਾਬ ਦੇ ਹਾਲਾਤ ਬਹੁਤ ਭੈੜੇ ਨੇ। ਜੇ ਆਪਾਂ ਨਾ ਬੋਲੇ, ਨਾ ਜਾਗੇ, ਨਾ ਸਮਝੇ ਤਾਂ ਇੰਨਾ ਨੁਕਸਾਨ ਪੰਜਾਬ ਦਾ ਕਰਕੇ ਜਾਣਗੇ ਜਿਹਨੂੰ ਭਰਨ ਲਈ ਕਈ ਸਾਲ ਲੱਗ ਜਾਣਗੇ। ਸੋ ਇਸ ਲਈ ਅੱਜ ਪੰਜਾਬ ਦੀ ਹਾਲਤ ਤਰਸਯੋਗ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭੈੜੇ ਹਾਲਾਤ ਬਣਾਉਣ ਲਈ ਇਹ ਦਿੱਲੀ ਐਂਡ ਟੀਮ ਲੱਗੂਗੀ। ਅਸੀਂ ਤਾਂ ਫੇਰ ਮਾਨ ਸਾਹਿਬ, ਹਾਲਾਂਕਿ ਤੂੰ ਕਸਰ ਨਹੀਂ ਰੱਖੀ, ਅਸੀਂ ਫੇਰ ਤੇਰੇ ਹੱਕ 'ਚ ਨਾਅਰਾ ਮਾਰਦੇ ਹਾਂ, ਕਿਉਂਕਿ ਤੂੰ ਪੰਜਾਬੀਆਂ ਦਾ ਮੁੱਖ ਮੰਤਰੀ ਆ, ਪੰਜਾਬ ਦਾ ਮੁੱਖ ਮੰਤਰੀ ਆ ਅੱਜ। ਇਸ ਲਈ ਪੰਜਾਬ ਦੀ ਜਿਹੜੀ ਉਹ ਮੁੱਖ ਮੰਤਰੀ ਦੀ ਸੀਟ ਹੈ, ਅਸੀਂ ਫੇਰ ਵੀ ਉਹਦੇ ਤੇ ਜਿਹੜਾ ਧੱਕਾ ਹੋ ਰਿਹਾ, ਉਹ ਸੀਟ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ਅੱਜ ਸਾਰਾ ਕੁਝ ਦਿੱਲੀਓਂ ਲਾਇਆ ਜਾ ਰਿਹਾ, ਅਸੀਂ ਫਿਰ ਵੀ ਉਹਦੇ ਨਾਲ ਤੇਰੀ ਹਾਂ ਦਾ ਨਾਰਾ ਮਾਰਾਂਗੇ ਕਿ ਇਹ ਸਾਰੀ ਧੱਕੇਸ਼ਾਹੀ ਪੰਜਾਬ ਦੇ ਨਾਲ ਨਹੀਂ ਚੱਲਣ ਦਿਆਂਗੇ। ਇਹ ਜੋ ਕੁਝ ਅੱਜ ਪੰਜਾਬ ਦੇ ਨਾਲ ਲੁੱਟ ਖਸੁੱਟ ਹੋ ਰਹੀ ਹੈ, ਜੋ ਅੱਜ ਮੰਤਰੀ ਉੱਥੋਂ ਲਾ ਕੇ, ਸਾਰਾ ਅਮਲਾ ਉੱਥੋਂ ਲਾ ਕੇ ਪੰਜਾਬ ਲੁੱਟਿਆ ਜਾ ਰਿਹਾ, ਇਹ ਬਹੁਤ ਮੰਦਭਾਗਾ ਤੇ ਇਤਿਹਾਸ ਦੇ ਵਿੱਚ ਇੰਨਾ ਥੱਲੇ ਨਾ ਜਾਓ ਮੁੱਖ ਮੰਤਰੀ ਸਾਹਿਬ। ਹੁਣ ਚੜਾਓ ਤੀਰ ਤੇ ਗਾਓ ਗਾਣਾ ਕਿ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਆ? ਦਿਖਾਓ ਮਾੜਾ ਮੋਟਾ ਕਿ ਤੁਸੀਂ ਕਿਸੇ ਤੋਂ ਦਬਦੇ ਨਹੀਂ। ਜਾਗੋ, ਕੱਢੋ ਬਾਹਰ, ਆਪਣੇ ਆਲੇ ਦੁਆਲੇ ਤੋਂ ਨਾ ਕਹਾਓ, ਆਪ ਆ ਕੇ ਮੀਡੀਆ 'ਚ ਬੋਲੋ ਕਿ ਹਾਂ, ਦਿੱਲੀ ਵਾਲੇ ਸਾਰਾ ਕੁਝ ਸਿੱਧਾ ਕਰ ਰਹੇ ਨੇ ਤੇ ਮੈਂ ਮਾੜਾ ਮੋਟਾ ਜੇ ਬਚਿਆ ਹੋਇਆ ਤਾਂ ਅਮਿਤ ਸ਼ਾਹ ਜੀ ਦੀ ਕਿਰਪਾ ਨਾਲ ਬਚਿਆ ਹੋਇਆ, ਨਹੀਂ ਪੰਜਾਬ ਦੇ ਹਾਲਾਤ ਮਾੜੇ।